ਬਰਨਾਲਾ ਦੇ ਹਲਕਾ ਭਦੌੜ ਦੇ ਪਿੰਡ ਸਹਿਣਾ ਵਿਖੇ ਇੱਕ ਨੌਜਵਾਨ ਦੀ ਚਿੱਟੇ ਦੇ ਨਾਲ ਮੌਤ ਹੋ ਗਈ, ਜਿੱਥੇ ਕਿ 32 ਸਾਲ ਦਾ ਗੁਰਪ੍ਰੀਤ ਦਾਸ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਮ੍ਰਿਤਕ ਦੇ ਭਰਾ ਰਾਮਦਾਸ ਤੇ ਭੈਣ ਅਨੀਤਾ ਨੇ ਦੱਸਿਆ ਕਿ ਮ੍ਰਿਤਕ ਗੁਰਪ੍ਰੀਤ ਸਿੰਘ ਜੋ ਕਿ ਨਸ਼ੇ ਕਰਨ ਦਾ ਆਦੀ ਸੀ, ਆਪਣੇ ਪਿੱਛੇ ਪਤਨੀ ਅਤੇ ਧੀਆਂ ਨੂੰ ਛੱਡ ਗਿਆ। ਸੋ ਪੀੜਤ ਪਰਿਵਾਰ ਨੇ ਨਸ਼ਾ ਤਸਕਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ।
ਸ਼ਾਦੀ ਹੋ ਗਈ, ਘਣਾ ਲਗਾ ਭਰਾ ਮੇਰਾ ਮਰ ਗਿਆ, ਚਿੱਟੇ ਦੀ ਲਪੇਟ ਚ ਆ ਕੇ ਮਰ ਗਿਆ ਯਾਰ। ਬਈ ਗਰੀਬ ਪਰਿਵਾਰ ਆ, ਅਸੀਂ ਤਾਂ ਦਿਹਾੜੀਦਾਰ ਬੰਦੇ ਆ ਯਾਰ, ਕੀ ਕਰਿਆ ਜਾਵੇ ਹੁਣ। ਰੇਹੜੀ ਲਾਉਂਦਾ ਸੀਗਾ, ਜੂਸ ਦਾ ਵਧੀਆ ਕੰਮ ਕਰਦਾ ਸੀਗਾ, ਉਹਦਾ ਟਾਈਮ ਪਾਸ ਕਰੀ ਜਾਂਦਾ, 300-400 ਰੁਪਇਆ ਬਣਾਈ ਜਾਂਦਾ ਸੀਗਾ। ਬਸ ਇਹੋ ਜਿਹੇ ਮਾੜੀ ਸੰਗਤ ਦਾ ਬਸ ਚੜਿਆ ਡਿੱਕੇ, ਬਸ ਸਾਰਾ ਕੁਝ ਖਤਮ ਹੋ ਗਿਆ, ਸਾਰਾ ਕੁਝ ਵੇਚ ਵੱਟਦਾ, ਜਮਾਂ ਕੰਗਾਲ ਕਰ ਗਿਆ ਹੁਣ ਤਾਂ।
ਹਾਂਜੀ ਵੀਰੇ, ਅਸੀਂ ਗਰੀਬ ਪਰਿਵਾਰ ਤੋਂ ਆ। ਮੇਰਾ ਭਰਾ ਗਰੀਬ ਪਰਿਵਾਰ ਤੋਂ ਸੀ ਕਿ ਉਹ ਬਹੁਤ ਕਰਜ਼ੇ ਦੇ ਵਿੱਚ ਆ ਕੇ ਉਸਨੇ ਡਿਪਰੈਸ਼ਨ 'ਚ ਰਹਿਣ ਲੱਗ ਗਿਆ ਔਰ ਉਸਨੇ ਘਰ ਦਾ ਕੋਈ ਵੀ ਸਮਾਨ ਨਹੀਂ ਛੋੜਿਆ ਔਰ ਲੋਕਾਂ ਤੋਂ ਕਰਜ਼ਾ ਲੈ ਲੈ ਕੇ ਖਾ ਕੇ, ਲੋਕਾਂ ਤੋਂ ਤੰਗ ਹੋ ਕੇ, ਪਰੇਸ਼ਾਨ ਹੋ ਕੇ ਉਹ ਬਹੁਤ ਨਸ਼ਿਆਂ 'ਚ ਪੈ ਗਿਆ ਔਰ ਗਲਤ ਸੰਗਤ ਫੜ ਲਈ।